ਆੰਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸਬੰਧਤ ਵਰਕਰ ਦੀ ਡਿਊਟੀ ਦੌਰਾਨ ਹੋਈ ਮੌਤ ਨੂੰ ਲੈ ਕੇ ਆੰਗਣਵਾੜੀ ਵਰਕਰਾਂ ਨੇ ਤੂਰੀ ਸਿਵਲ ਹਸਪਤਾਲ ਅੱਗੇ ਲਗਾਇਆ ਦਰਨਾ ਦੂਜੇ ਦਿਨ ਜਾਰੀ ਆੰਗਣਵਾੜੀ ਵਰਕਰਾਂ ਨੇ ਮੁਲਾਜ਼ਮ ਦੀ ਹੋਈ ਮੌਤ ਦੇ ਪਰਿਵਾਰ ਨੂੰ ਮੁਆਵਜ਼ੇ ਅਤੇ ਇੱਕ ਸਰਕਾਰੀ ਨੌਕਰੀ ਦੀ ਕੀਤੀ ਹੈ ਮੰਗ ਸਾਡੇ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਡਿਊਟੀ ਦੌਰਾਨ ਨਗਰ ਬੇਨੜੇ ਤੋਂ ਇੱਕ ਸਾਡੀ ਭੈਣ ਜਿਹੜੀ ਡਿਊਟੀ ਦੇ ਸਟ੍ਰੈਸ ਨਾਲ ਕਿਉਂਕਿ ਉਹਨੂੰ 3 ਨੋਟਿਸ ਵਿਭਾਗ ਨੇ ਕੱਢ ਦਿੱਤੇ ਗਏ ਸੀ ਤੇ ਰਾਤ ਨੂੰ ਤਕਰੀਬਨ 11 ਵਜੇ ਤੱਕ 12 ਵਜੇ ਤੱਕ ਇਹ ਕੰਮ ਕਰਦੇ ਨੇ ਤਾਂ ਜਿਹੜੀ ਡਿਊਟੀ ਦੌਰਾਨ ਜਿਹੜੀ ਉਹਨਾਂ ਦੀ ਇਹ ਮੌਤ ਹੋਈ ਆ ਉਹਦੇ ਲਈ ਧਰਨਾ ਪ੍ਰਦਰਸ਼ਨ ਸਾਡੇ ਜਿਹੜੇ ਕੌਮੀ ਪ੍ਰਧਾਨ ਅੰਗਨਵਾੜੀ ਉਸ਼ਾ ਜੀ ਉਹ ਇੱਥੇ ਆਏ ਹੋਏ ਨੇ ਤੇ ਸਾਡੇ ਇਹ ਸਾਰੀ ਸੰਗਤ ਉਹ ਖੜੀ ਹੈ ਜਿਹੜੀ ਹਮੇਸ਼ਾ ਤੱਕੇ ਦੇ ਖਿਲਾਫ ਡਟ ਕੇ ਜਿਹੜੀ ਆਪਦੀ ਆਵਾਜ਼ ਬੁਲੰਦ ਕਰਦੇ ਨੇ ਉਹਨਾਂ ਦੇ ਪਹਿਲਾਂ ਉਹ ਭੈਣ ਸੀ ਜਿਹੜੀ ਉਹ ਵਿਧਵਾ ਸੀ ਉਸ ਤੋਂ ਬਾਅਦ ਜਿਹੜੀ ਉਹ ਆਪ ਚਲੀ ਗਈ ਉਹਦੇ ਇੱਕ ਬੇਟੀ ਆ ਇੱਕ ਬੇਟਾ ਤੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਕਿ ਤਾ ਆਂਗਣਵਾੜੀ ਲਈ ਇੱਕ ਪਾਲਿਸੀ ਡਿਸਾਈਡ ਕਰੀ ਜਾਵੇ ਵੀ ਬਤੌਰ ਡਿਊਟੀ ਨਿਭਾਉਂਦੇ ਕੋਈ ਬੰਦਾ ਇਸ ਦੁਨੀਆ ਤੋਂ ਜਾਂਦਾ ਉਹਦੇ ਲਈ ਸਰਕਾਰ ਕੀ ਤੈ ਰਾਸ਼ੀ ਕਰਦੀ ਆ ਤੇ ਉਹ ਬੱਚਿਆਂ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ ਕਿਉਂਕਿ ਬਾਕੀ ਡਿਪਾਰਟਮੈਂਟਾਂ ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਆ ਤੇ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹਣਾ ਵੀ ਸਟ੍ਰੈਸ ਕਿਸ ਚੀਜ਼ ਦਾ ਸੀ ਇਹ ਪੈਣਾ ਨੂੰ ਤਕਰੀਬਨ 10 ਤੋਂ 11000 ਤਨਖਾਹ ਮਿਲਦੀ ਆ ਤੇ 2 ਅਕਤੂਬਰ 1975 ਤੋਂ ਜਿਹੜਾ ਇਹ ਮੈਕਮਾ ਹੋਣ ਦੇ ਵਿੱਚ ਆਇਆ ਪਰ ਅੱਜ ਤੱਕ ਹੇ ਤੱਕ ਇਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ ਤੇ 11000 ਰੁਪਿਆ ਤਨਖਾਹ ਇਹਨਾਂ ਦੀ 11000 ਰੁਪਏ ਦੇ ਵਿੱਚ ਸਰਕਾਰ ਕਹਿੰਦੀ ਆ ਵੀ ਤੁਸੀਂ ਸਮਾਰਟਫੋਨ ਲਵੋ ਤੇ ਜਿਹਦੇ ਘਰੇ ਕੋਈ ਰਾਸ਼ਨ ਜਾਂਦਾ ਕੋਈ ਚ ਜਾਂਦਾ ਉਹ ਓਟੀਪੀ ਚਾਹੀਦਾ ਅੱਜ ਕੱਲ ਤੁਸੀਂ ਆਪ ਸਮਝਦਾਰ ਹੋ ਵੀ ਅੱਜ ਕੱਲ ਕੋਈ ਤੁਹਾਨੂੰ ਓਟੀਪੀ ਨਹੀਂ ਦਿੰਦਾ ਹੈਗਾ ਕਿਉਂਕਿ ਸਾਰੇ ਸਕੈਂਡਲ ਉਹਦੇ ਰਾਹੀਂ ਹੁੰਦੇ ਨੇ ਇਹ ਵਿਚਾਰੀਆਂ ਸਾਰਾ ਦਿਨ ਲੋਕਾਂ ਨਾਲ ਜਦੋਂ ਜਹਿਦ ਕਰਕੇ ਲੜਾਈ ਕਰਕੇ ਉਧਰੋਂ ਡਿਪਾਰਟਮੈਂਟ ਇਹਨਾਂ ਨੂੰ ਨੋਟਿਸ ਤੇ ਨੋਟਿਸ ਕੱਢਦਾ ਤੀਜੀ ਮੌਤ ਹੋ ਚੁੱਕੀ ਆ ਇਹ ਪੰਜਾਬ ਦੇ ਵਿੱਚ ਤੀਸਰੀ ਮੌਤ ਆ ਸਰਦਾਰ ਮੇਜਰ ਸਿੰਘ ਜੀ ਇਹ ਦੱਸ ਰਹੇ ਸੀਗੇ ਤੇ ਇਹ ਕੱਲ ਦੇ ਇੱਥੇ ਬੈਠੇ ਨੇ ਇਹ ਜਿਹੜੀ ਕੰਸਟੀਚੂਐਂਸੀ ਆ ਇਹ ਮੁੱਖ ਮੰਤਰੀ ਸਾਹਿਬ ਦੀ ਕੰਸਟੀਚੂਐਂਸੀ ਆ ਧੂਰੀ ਦੀ ਗੱਲ ਕਰ ਰਿਹਾ ਮੈਂ ਜੇ ਧੂਰੀ ਦੇ ਵਿੱਚ ਕੱਲ ਸਵੇਰੇ 9:30 ਵਜੇ ਦਾ ਇਹ ਤਾਂ ਰਾਂ ਪ੍ਰਦਰਸ਼ਨ ਚੱਲ ਰਿਹਾ ਤੇ ਅੱਜ ਤੱਕ ਕੋਈ ਰਾਹਤ ਨਹੀਂ ਮਿਲੀ ਤੇ ਜੇ ਜਿਹਨਾਂ ਦੇ ਅਫਸਰਾਂ ਤੋਂ ਪੁੱਛਿਆ ਗਿਆ ਤਾਂ ਕੋਈ ਅਜੇ ਤੱਕ ਇਹਦੇ ਤੇ ਪਾਲਿਸੀ ਨਹੀਂ ਬਣੀ ਹੋਈ ਤਾਂ ਮੈਂ ਹੈਰਾਨ ਆ ਵੀ ਜਿਹੜੇ ਟੀਚਰਾਂ ਮਖੌਲ ਇੱਕ ਦੂਜੇ ਨੂੰ ਤੰਗ ਪਰੇਸ਼ਾਨ ਕਰਨਾ ਉਹ ਚੀਜ਼ਾਂ ਤੋਂ ਹਟ ਕੇ ਜਿਹੜੇ ਇਹੋ ਜਿਹੇ ਵਿਚਾਰੇ ਦਿਨ ਰਾਤ ਮਿਹਨਤ ਕਰਕੇ ਇਸ ਪੰਜਾਬ ਦਾ ਜਿਹੜਾ ਸਿਸਟਮ ਚਲਾ ਰਹੇ ਨੇ ਅੰਗਣਵਾੜੀ ਵਰਕਰ ਹੋਗੇ ਜਾਂ ਹੋਰ ਜਿਹੜੇ ਸਾਡੇ 4th ਕਲਾਸ EMPLOYEES ਨੇ ਜਿਨ੍ਹਾਂ ਦੇ ਸਿਰ ਤੇ ਬੋਝ ਆ ਇਹਨਾਂ ਲਈ ਕੋਈ ਬਿਹਤਰੀ ਕਰੀ ਜਾਵੇ ਇਹਨਾਂ ਲਈ ਕੋਈ ਪਾਲਿਸੀ ਡਿਸਾਈਡ ਕਰੀ ਜਾਵੇ ਤਾਂ ਕਿ ਇਹ ਆਪਦੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਆ ਜਿਹੜਾ ਪਾਲਣ ਪੋਸ਼ਣ ਕਰ ਸਕਣ ਇਹ ਭੈਣ ਦੀ ਕਿੰਨੀ ਕੀ ਤਨਖਾਹ ਸੀ ਇਹਦੇ ਫਾਦਰ ਸਾਹਿਬ ਕਿਉਂਕਿ ਮੈਂ ਤਾਂ ਜਾਣਦਾ ਮੈਂ ਇੱਥੇ ਦਾ ਜੰਮਿਆ ਹੋਇਆ ਇੱਥੇ ਖੇੜਿਆ ਮਲਕੀਤ ਸਿੰਘ ਸਾਡੇ ਘਰ ਦੇ ਕੋਲੇ ਹੀ ਜਿਹੜਾ ਸਕੂਟਰਾਂ ਦੀ ਦੁਕਾਨ ਉਹ ਕਰਦੇ ਸੀਗੇ ਉਹਨਾਂ ਦੀ ਮੌਤ ਤੋਂ ਬਾਅਦ ਇਹ ਭੈਣ ਨੇ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਐਜੂਕੇਸ਼ਨ ਦਿੱਤੀ 10000 ਰੁਪਏ ਚ ਕੀ ਕਿਵੇਂ ਆਪ ਦਾ ਘਰ ਗੁਜ਼ਾਰਾ ਚਲਾਉਂਦੀ ਹੋਊਗੀ ਉਹ ਪਰ ਜਦੋਂ ਹੁਣ ਬੱਚੇ ਵੱਡੇ ਹੋ ਗਏ ਤੇ ਉਧਰੋਂ ਇਹ ਡਿਪਾਰਟਮੈਂਟ ਉਹਨਾਂ ਨੂੰ ਤੀਸਰਾ ਜਿਹੜਾ ਨੋਟਿਸ ਕੱਢ ਰਿਹਾ ਸੀ ਤਾਂ ਉਹ ਇਹ ਬੋਝ ਦੇ ਨਾਂ ਸਹਾਰੇ ਹੋਏ ਜਿਹੜਾ ਉਹਨਾਂ ਦੀ ਡੈਥ ਹੋ ਗਈ ਤੇ ਸਾਡੀ ਮੰਗ ਆ ਇਹ ਵੀ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ੇ ਦੀ ਰਾਸ਼ੀ ਦਿੱਤੀ ਜਾਵੇ ਇਹਦੀ ਬਰੀ ਹੈ ਕਿ ਸਾਰਾ ਜਿਹੜਾ ਮਾਮਲਾ ਆ ਮਨਜੂਗ ਡੀਸੀ ਸਾਹਿਬ ਦੇ ਧਿਆਨ ਚਾ ਦਿਸ ਇਸ ਹਬ ਨੂੰ ਇਹਨਾਂ ਦੇ ਪਰਿਵਾਰ ਨਾਲ ਪੂਰੀ ਹਮਦਰਦੀ ਰੱਖਦੇ ਹੋਏ ਉਹਨਾਂ ਨੇ ਕਿਹਾ ਕਿ ਜੋ ਮੇਰੇ ਵੱਲੋਂ ਵੱਧ ਤੋਂ ਵੱਧ ਸਹਟ ਪਰਿਵਾਰ ਦੀ ਹੋ ਸਕਦੀ ਆ ਉਹ ਅਸੀਂ ਅੱਜ ਹੀ ਕਰਾਂਗੇ ਜੋ ਇਹਨਾਂ ਦਾ ਬਾਕੀ ਮੰਗ ਹੈਗੀ ਪਰਿਵਾਰ ਦੀ ਉਹ ਪੰਜਾਬ ਸਰਕਾਰ ਨੂੰ ਲੈ ਕੇ ਭੇਜਿਆ ਜਾਊਗਾ ਪੂਰੀ ਤਰ੍ਹਾਂ ਕੇਸ ਬਣਾ ਕੇ ਤਿਆਰ ਕਰਕੇ ਭੇਜਿਆ ਜਾਊਗਾ ਜੇ ਤਾਂ ਦਾੜੀ ਹੈ ਬੜੀ ਦੁਖਦੀ ਗੱਲ ਹੈ ਕਿ ਸਾਡੇ ਜ਼ਿਲ੍ਹਾ ਪ੍ਰੋਗਰਾਮ ਆਏ ਆ ਉਹਨਾਂ ਦੇ ਪੱਲੇ ਕੱਖ ਨਹੀਂ ਹੈ ਡਿਪਾਰਟਮੈਂਟ ਵੱਲੋਂ ਕਹਿਣ ਲਈ ਕਿ ਅਸੀਂ ਐਕਸ ਗਰੇਸੀਆ ਦੇ ਤੌਰ ਤੇ ਇੱਕ ਨੋਮੀਨਲ ਰਕਮ ਵੀ ਉਹਨਾਂ ਦੇ ਮੂੰਹੋਂ ਜਵਾਨ ਨਹੀਂ ਉਹਨਾਂ ਦੀ ਖੁੱਲੀ ਕਿ ਸਾਡੇ ਡਿਪਾਰਟਮੈਂਟ ਕੋਲੇ ਕੋਈ ਪਾਲਿਸੀ ਨਹੀਂ ਹੈ ਤੇ ਅਸੀਂ ਕੁਝ ਵੀ ਐਲਾਨ ਨਹੀਂ ਕਰ ਸਕਦੇ ਡਿਪਾਰਟਮੈਂਟ ਕੋਲੇ ਦੇਣ ਲਈ ਕੋਈ ਪਾਲਿਸੀ ਨਹੀਂ ਹੈ ਪਰ ਡਿਪਾਰਟਮੈਂਟ ਕੋਲੇ ਅੰਗਨਵਾੜੀ ਵਰਕਰਾਂ ਦੀ ਜਾਨ ਲੈਣ ਦੀ ਪਾਲਿਸੀ ਜ਼ਰੂਰ ਹੈ ਕਿਉਂਕਿ ਮੋਬਾਈਲ ਦਿੱਤਾ ਨਹੀਂ ਭਾਰ ਸਰਕਾਰ ਦੀ ਗਾਈਡਲਾਈਨ ਹੈ ਐਫਐਸ ਕਰਨਾ ਹੈ ਤਾਂ ਭਾਰ ਸਰਕਾਰ ਦੀ ਗਾਈਡਲਾਈਨ ਮੋਬਾਈਲ ਦੇਣਾ ਵੀ ਹੈ ਤੁਸੀਂ ਇਹ ਗਾਈਡਲਾਈਨ ਮੰਨੋਗੇ ਦੂਜੀ ਨਹੀਂ ਮੰਨੋਗੇ ਇਹ ਕਿਵੇਂ ਸੰਭਵ ਹੈ ਤੇ ਸਾਡੀ ਭੈਣ ਦੀ ਮੌਤ ਦਾ ਜ਼ਿੰਮੇਵਾਰ ਆਈਸੀਡੀਐਸ ਡਿਪਾਰਟਮੈਂਟ ਹੈ ਉੱਪਰ ਤੋਂ نیچے ਸੱਕ ਸਾਰਾ ਡਿਪਾਰਟਮੈਂਟ ਉਸਦੇ ਹੱਤਿਆ ਦੇ ਅਸੀਂ ਇਹ ਕਹਾਂਗੇ ਇੱਕ ਵਿਡੋ ਮੈਨ ਦੂਜੀ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਉਹਦੇ ਕੋਲ ਰਹਿਣ ਨੂੰ ਪ੍ਰੋਪਰ ਘਰ ਨਹੀਂ ਉਹਦੇ ਬੱਚੇ ਯਤੀਮ ਹੋ ਗਏ ਆ ਦੋਨੇ ਬੱਚੇ ਉਹਦੇ ਕਵਾਰੇ ਆ ਬੇਰੋਜ਼ਗਾਰ ਆ ਅੱਜ ਉਹਨਾਂ ਦੇ ਘਰੇ ਚੁੱਲ੍ਹਾ ਚਲਾਣ ਦੀ ਕੋਈ ਥਾਂ ਨਹੀਂ ਹੈ ਤੇ ਇਸ ਲਈ ਅਸੀਂ ਮੰਗ ਕਰਦੇ ਆ ਕਿ ਐਸ.ਡੀ.ਐਮ ਸਾਹਿਬ ਨੇ ਵੀ ਗੱਲ ਕੀਤੀ ਆ ਅਸੀਂ ਮਿਨੀਮਮ ਦਵਾਂਗੇ ਮੈਕਸਿਮਮ ਦਵਾਂਗੇ ਮਿਨੀਮਮ ਔਰ ਮੈਕਸਿਮਮ ਦਾ ਅਰਥ ਕੀ ਹੈ ਅਸੀਂ ਮੈਕਸਿਮਮ ਦੇਖਿਆ ਇਥੇ ਕਿਸਾਨ ਅੰਦੋਲਨ 'ਚ ਕਿਸਾਨ ਦੀ ਮਰਤੀ ਹੋਈ ਹੈ ਧਰਨੇ ਤੇ ਤਾਂ ਡੀਸੀ ਸੰਗਰੂਰ ਨੇ 25 ਲੱਖ ਰੁਪਏ ਮੁਆਵਜ਼ਾ ਦਿੱਤਾ ਹੈ ਜੇ ਕਿਸਾਨ ਨੂੰ 25 ਲੱਖ ਦਿੱਤਾ ਹੈ ਤੇ ਇੱਕ ਮਜ਼ਦੂਰ ਦੀ ਧੀ ਨੂੰ ਤਾਂ 25 ਤੋਂ ਤਾਂ ਵੱਧ ਬਣਦਾ ਕਿਉਂਕਿ ਉਹਦੀ ਹਾਲਤ ਉਸ ਤੋਂ ਵੀ ਮਾੜੀ ਹੈ ਤੇ ਸਾਡੀ ਮੰਗ ਇਹੀ ਹੈ ਕਿ ਇੱਕ ਪ੍ਰੋਪਰ ਜੈਨੂਨ ਮੁਆਵਜ਼ਾ ਦਿੱਤਾ ਜਾਵੇ ਨਹੀਂ ਤਾਂ ਅਸੀਂ ਸੰਘਰਸ਼ ਕਰਾਂਗੇ ਅਸੀਂ ਧੁਰੀ ਨੂੰ ਵੀ ਜਾਮ ਕਰਾਂਗੇ ਅਸੀਂ ਸੀਐਮ ਦੇ ਜਿਹੜਾ ਹਾਊਸ ਹੈ ਧੁਰੀ ਚ ਉਹਨੂੰ ਵੀ ਜਾਮ ਕਰਾਂਗੇ ਔਰ 9 ਜੁਲਾਈ ਨੂੰ ਅਸੀਂ ਡੀਸੀ ਸੰਗਰੂਰ ਨੂੰ ਵੀ ਜਾਮ ਕਰਾਂਗੇ ਆਪਣੀ ਭੈਣ ਨੂੰ ਤੇ ਭੈਣ ਦੇ ਬੱਚਿਆਂ ਨੂੰ ਇਨਸਾਫ ਦਿਵਾ ਕੇ ਅਸੀਂ ਦਮ ਲਵਾਂਗੇ ਸੋ ਅੱਜ ਮੈਂ ਸਾਹਮਣੇ ਬੜੀ ਇੱਕ ਅਫਸੋਸ ਦੀ ਗੱਲ ਹੈ ਕਿ ਸਾਡੀ ਅੰਗਰਵਾੜੀ ਦੀਦੀ ਜਿਹੜੀ ਵਰਕਰ ਸੀ ਔਰ ਉਹ ਬੇਲੇ ਪਿੰਡ ਦੇ ਵਿੱਚ ਆਪਣੀ ਨੌਕਰੀ ਦੌਰਾਨ ਹੀ ਉਹਦੀ ਮੌਤ ਹੋ ਗਈ ਹੈ ਸੋ ਅੱਜ ਸਾਰੀਆਂ ਬੀਬੀਆਂ ਮਿਲ ਕੇ ਔਰ ਆਪਣੇ ਮੰਗਾਂ ਦੇ ਲਈ ਆਪਣੇ ਹੱਕਾਂ ਦੇ ਲਈ ਇੱਥੇ ਧਰਨਾ ਦੇ ਰਹੀ ਨੇ ਇਸ ਸਾਲ ਦੇ ਵਿੱਚ ਅੱਜ ਮੈਂ ਵੀ ਉਹਨਾਂ ਧਰਨਾ ਦੇ ਵਿੱਚ ਸ਼ਾਮਲ ਹੋਣ ਵਾਸਤੇ ਇੱਥੇ ਆਇਆ ਕਿ ਕੋਈ ਮੰਗੜੀ ਪੂਰੀ ਜਾਇਜ਼ ਹੈ ਕਿਉਂਕਿ ਪਹਿਲਾ ਉਹ ਬੀਬੀ ਦਾ ਘਰ ਵਾਲੀ ਦੀ ਡੈਥ ਹੋ ਗਈ ਕੋਈ ਹੋਰ ਕਮਾਉਣ ਵਾਲਾ ਵੀ ਇਸ ਪਰਿਵਾਰ ਦੇ ਵਿੱਚ ਨਹੀਂ ਹੈਗਾ ਸੋ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਪਰਿਵਾਰ ਦੇ ਇੱਕ ਜੀ ਨੂੰ ਜਿਹੜੀ ਹੈ ਨੌਕਰੀ ਦਿੱਤੀ ਜਾਵੇ ਸੋ ਇਹ ਵੀ ਮੰਗ ਰਹੀਆਂ ਨੇ ਘੱਟੋ ਘੱਟ 50 ਲੱਖ ਰੁਪਏ ਨਿਵਾਮ ਦਾ ਜਿਹੇ ਪਰਿਵਾਰ ਨੂੰ ਜਿਹੜਾ ਮਿਲਣਾ ਚਾਹੀਦਾ ਔਰ ਦੁੱਖ ਦੀ ਗੱਲ ਤਾਂ ਇਹ ਹੈ ਕਿ ਸਾਡੇ ਧੂਰੀ ਹਲਕੇ ਦੇ ਮੁੱਖ ਮੰਤਰੀ ਸ੍ਰੀ ਭਵੰਤ ਸਮਾਨ ਸਾਹਿਬ ਹੋਣ ਸਾਨੂੰ ਮਾਣ ਹੋਵੇ ਕਿ ਸਾਡੇ ਹਲਕੇ ਦੇ ਨੇ ਲੇਕਿਨ ਇੱਥੇ ਵੀ ਧਰਨੇ ਦੇਣੇ ਪੈਣਾ ਕਈ ਕਈ ਦਿਨ ਬੈਠਣਾ ਪੈਣਾ ਇਹ ਬੜੇ ਅਫਸੋਸ ਦੀ ਗੱਲ ਹੈ ਇਹਦਾ ਸਾਰੀ ਤੁਰੰਤ ਭਵੰਤ ਮਾਨ ਜੀ ਨੂੰ ਗੱਲ ਜਿਹੜੀ ਹੈ ਇਹਨਾਂ ਦੀ ਮੰਗ ਮੰਨ ਲੈਣੀ ਚਾਹੀਦੀ ਸੀ ਜਦੋਂ ਇਹ ਸਰਕਾਰ ਆਈ ਸੀ ਉਦੋਂ ਇਹ ਗੱਲ ਵੀ ਕਰਦੇ ਸੀ ਕੋਆਟਮਾਨ ਜੀ ਤੇ ਆਮ ਪਾਰਟੀ ਵਾਲੇ ਕਿ ਸਾਡੀ ਸਰਕਾਰ ਬਣਾਓ ਇਹ ਨਾ ਕਿਸੇ ਨੂੰ ਕੋਈ ਧਰਨਾ ਦੇਣਾ ਪੈਣਾ ਨਾ ਕਿਸੇ ਨੂੰ ਕੋਈ ਹੜਤਾਲ ਕਰਨੀ ਪੈਣਾ ਜਦੋਂ ਮਰਜ਼ੀ ਸਾਨੂੰ ਆ ਕੇ ਕੋਈ ਮਿਲ ਸਕਦਾ ਲੇਕਿਨ ਅੱਜ ਜੋ ਸਾਰੀਆਂ ਗੱਲਾਂ ਦੇਖ ਰਿਹਾ ਆਂ ਖਾ ਖਾ ਦੇ ਧਰਨੇ ਲੱਗ ਰਹੇ ਨੇ ਹਰ ਵਿਭਾਗ ਆਮ ਉਹ ਬੀਜੁਗਾਰ ਟੀਚਰ ਨੇ ਜਾਂ ਕੋਈ ਹੈਲਥ ਨਿਸਤ ਵਿਭਾਗ ਹੈ ਕਿਸੇ ਹਰ ਵਿਭਾਗ ਜਿਹੜਾ ਅੱਜ ਹੜਤਾਲਾਂ ਤੇ ਹੋ ਰਿਹਾ ਜੋ ਪੰਜਾਬ ਦੇ ਅੱਜ ਹਾਲਾਤ ਹੋਏ ਨੇ ਬਹੁਤ ਮਾੜੇ ਨੇ ਲੋਕ ਤਾਂ ਮੈਂ ਕਹਿੰਦਾ ਪਸਤਾਰ ਰਹੇ ਨੇ ਇਸ ਸਰਕਾਰ ਨੂੰ ਲੈ ਕੇ ਸੋ ਅੱਜ ਸ਼ੋਭਲੇ ਕਾਰੀਦਾਰ ਨੂੰ ਲੋਕ ਜਾਗ ਕਰਦੇ ਨੇ ਸੋ ਮੈਂ ਸਮਝਦਾ ਕਿ ਇਹਨਾਂ ਬੀਬੀਆਂ ਦੀ ਜਿਹੜੀ ਮੰਗ ਹੈ ਇਹ ਤੁਰੰਤ ਪੰਜਾਬ ਸਰਕਾਰ ਨੂੰ ਭਗਵਾਨ ਜੀ ਨੂੰ ਬੇਨਤੀ ਹੈ ਕਿ ਤੁਹਾਡਾ ਆਪਣਾ ਹਲਕਾ ਤੁਹਾਡੇ ਆਪਣੇ ਹਲਕੇ ਦੀ ਉਮੀਦੀ ਹੈ ਔਰ ਇਹ ਮੰਗ ਇਹ ਤੁਰੰਤ ਜਿਹੜੀ